ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਪਿੰਡ ਬਣਾ ਰਹੇ ਹਾਂ। ਇੱਥੇ ਜੋ ਹਲਟੀ ਵਾਲਾ ਖੂਹ ਹੈ, ਇਹ ਬਹੁਤ ਪੁਰਾਣਾ ਖੂਹ ਸੀ ਤੇ ਇਸ ਦੀ ਰੈਨੋਵੇਸ਼ਨ ਕੀਤੀ ਜਾ ਰਹੀ ਹੈ। ਇਸ ਦੀ ਸੇਵਾ ਆਪਣੇ ਗੁਰਮੀਤ ਸਿੰਘ ਜੀ ਨਿੱਕਾ ਤੇ ਗੁਰਦੀਪ ਸਿੰਘ ਜੀ, ਇਹਨਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਅਮਰਜੀਤ ਸਿੰਘ ਜੀ ਯਾਦ ਦੇ ਵਿੱਚ, ਜੋ ਇਹ ਗੁਰਤੇਜ ਸਿੰਘ ਕਵੀਸ਼ਰ ਕੇ ਵੱਜਦੇ ਹੈਗੇ, ਤੇ ਇਹਨਾਂ ਵੱਲੋਂ ਇਹਤੇ ਸਾਰਾ ਖਰਚਾ ਕੀਤਾ ਜਾ ਰਿਹਾ ਹੈ ਤੇ ਇਹਨੂੰ ਪਿੰਡ ਦੀ ਇੱਕ ਯਾਦ ਬਣਾਈ ਜਾ ਰਹੀ ਹੈ। ਉਸ ਯਾਦ ਨੂੰ ਆਪਾਂ ਇੱਥੇ ਹੁਣ ਬਾਬਾ ਜੀ ਨਾਲ ਗੱਲਬਾਤ ਕਰਾਂਗੇ, ਜਿਹੜੇ ਮੱਲ ਸਿੰਘ ਹੈ। ਇਹਨਾਂ ਨੇ ਬਹੁਤ ਚਿਰ ਤੋਂ ਇਹ ਖੂਹ ਨੂੰ ਦੇਖਦੇ ਆ ਰਹੇ ਹੈ ਤੇ ਇਹਨਾਂ ਦੇ ਇੱਕ ਇੱਥੇ ਗੇਟ ਤੇ ਵੀ ਇਹ ਖੂਹ ਲੱਗਿਆ ਹੋਇਆ ਹੈ। ਇਸ ਕਰਕੇ ਇਹਨਾਂ ਤੋਂ ਆਪਾਂ ਜਾਣਾਂਗੇ ਵੀ ਇਹ ਖੂਹ ਤੋਂ ਕੀ ਕੰਮ ਲੈਂਦੇ ਸੀ ਤੇ ਕਦੋਂ ਦਾ ਇਹ ਲੱਗਿਆ ਹੋਇਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਸਾਨੂੰ ਦੱਸੋ ਵੀ ਜਿਹੜਾ ਆਪਣਾ ਖੂਹ ਦੀ ਅੱਜ ਆਪਾਂ ਦੁਬਾਰੇ ਇਹਨੂੰ ਕਰ ਰਹੇ ਹਾਂ ਠੀਕ।
ਹਾਂ।
ਆਪਣਾ ਇਹ ਗੁਰਮੀਤ ਸਿੰਘ ਕਰ ਰਿਹਾ ਹੈ। ਤੇ ਉਹਦੇ ਬਾਰੇ ਦੱਸੋ ਵੀ ਇਹ ਖੂਹ ਆਪਣਾ ਕਦੋਂ ਦਾ ਲੱਗਿਆ ਹੋਇਆ ਹੈ?
ਇਹ ਖੂਹ ਦਾ ਲੱਗੇ ਨੂੰ ਤਾਂ ਇਹਨੂੰ ਜੀ ਸਵਾ ਸਾਲ ਹੀ ਹੋ ਗਿਆ ਹੋਊਗਾ ਲੱਗੇ ਨੂੰ ਤਾਂ।
125 ਸਾਲ।
ਹਾਂ।
ਹਾਂਜੀ।
ਤੇ ਉਦੋਂ ਮੇਰਾ ਪਾਣੀ ਪੂਣੀ ਸਭ ਪੀਤਾ ਜਿੰਨਾ ਕਹੀ ਨੇ।
ਠੀਕ ਹੈ।
ਹਾਂ, ਜਿੰਨਾ ਸਾਰਾ ਪਾਣੀ ਸਾਰੇ ਪਿੰਡ ਨੇ ਭਰਿਆ ਹੈ, ਤੇ ਪਾਣੀ ਐ ਹਲਟੀ ਵੀ ਲਾਈ ਸੀ, ਉਹ ਵੀ ਪਾਣੀ ਝੋਲ ਵੀ ਚੜ੍ਹਦਾ ਰਿਹਾ।
ਠੀਕ ਹੈ।
ਹਾਂ।
ਤੇ ਇਹ ਪਾਣੀ ਉਦੋਂ ਕਿੰਨਾ ਕੁ ਡੂੰਘਾ ਸੀ ਜਦੋਂ ਖੂਹ ਬਣਾਇਆ ਇਹ?
ਉਦੋਂ ਡੂੰਘਾ ਬਹੁਤ ਸੀ ਪਾਣੀ।
ਅੱਛਾ।
ਹਾਂ।
ਹੋਊਗਾ 100 ਫੁੱਟ ਤੇ?
100, ਹਾਂ, 100 ਤੇ ਹੋਊਗਾ।
ਅੱਛਾ, 100 ਫੁੱਟ ਤੇ ਸੀਗਾ।
ਹਾਂ, ਹਾਂ, 100 ਫੁੱਟ ਤੇ।
ਤੇ ਉਦੋਂ ਇਹ ਪੱਕਾ ਕਰਕੇ ਬਣਾਇਆ ਕਿ ਕੱਚੇ 'ਚ ਹੀ ਪਾਣੀ ਕੱਢਦੇ ਸੀ?
ਪੱਕਾ, ਪੱਕਾ।
ਉਦੋਂ ਇੱਟਾਂ ਵਗੈਰਾ ਹੈਗੀਆਂ ਸੀ?
ਥੱਲੇ ਚੂਨੇ ਚ ਲਿਆਂਦੇ, ਇੱਟਾਂ ਵੀ ਹੈਗੀਆਂ ਸੀ।
ਹਾਂ।
ਇੱਟਾਂ ਵੀ ਹੈਗੀਆਂ ਸੀ, ਇੱਟਾਂ ਥੱਲੇ ਪੱਕਾ ਲਿਆਂਦਾ ਕਰਕੇ।
ਅੱਛਾ, ਥੱਲੇ ਪੱਕਾ ਕਰਕੇ ਲਿਆਂਦਾ ਹੈ।
ਹਾਂ।
ਤੇ ਇਹਦੇ ਚੋਂ ਫਿਰ ਪਾਣੀ ਕਾਹਦੇ ਨਾਲ ਕੱਢਦੇ ਸੀ?
ਪਾਣੀ ਕਿਸੇ ਦਾ ਝੋਲ ਚੜ੍ਹਾਏ ਸੀਗੇ ਬੋਕਿਆਂ ਨਾਲ।
ਅੱਛਾ।
ਤੇ ਐਂ ਲਾਏ ਸੀ ਪੀਏ ਜੇ ਉਹ ਆਪਣੇ ਪੌਣੀਆਂ ਜੀਆਂ।
ਠੀਕ ਹੈ।
ਫਿਰ ਅਸੀਂ ਹਲਟੀ ਲਾ ਲਈ ਇੱਥੇ।
ਅੱਛਾ।
ਫਿਰ ਹਲਟੀ ਨਾਲ ਬਹੁਤ ਚਿਰ ਪਾਣੀ ਪੀਤਾ।
ਹਲਟੀ ਮਤਲਬ ਕੀ ਸੀ, ਉਹਦੇ ਬਾਰੇ ਵੀ ਦੱਸ ਦਿਓ।
ਹਲਟੀ ਕੇ ਆਹ ਹਲਟ ਹੁੰਦਾ ਜਿਵੇਂ।
ਅੱਛਾ, ਹਲਟ ਲਾਤਾ।
ਹਲਟ ਲਾਤਾ ਹੈ।
ਜਿਹੜਾ ਪਸ਼ੂਆਂ ਨਾਲ ਜਿਹੜਾ ਚੱਲਦਾ ਹੈ।
ਹਾਂ, ਉਹਦੀ ਇਕੱਠਾ ਝੋਲ ਇਕੱਠਾ ਜੋੜ ਲੈਂਦੇ।
ਅੱਛਾ, ਇਕੱਠਾ ਜੋੜ ਲੈਂਦੇ ਸੀ।
ਝੋਲ ਇਕੱਠਾ ਜੋੜ ਲੈਂਦੇ।
ਹਾਂ।
ਸਾਰੇ ਪਿੰਡ ਦਾ, ਸਾਰਾ ਪਿੰਡ ਪਾਣੀ ਭਰਦਾ।
ਅੱਛਾ, ਸਾਰਾ ਪਿੰਡ ਪਾਣੀ ਭਰਦਾ।
ਹਾਂ, ਸਾਰਾ ਪਿੰਡ।
ਤੇ ਇੱਥੋਂ ਫਿਰ ਤੌੜਿਆਂ ਨਾਲ ਲੈ ਕੇ ਜਾਂਦੇ, ਕਾਹਦੇ ਨਾਲ ਲੈ ਕੇ?
ਤੌੜਿਆਂ ਨਾਲ।
ਬੁੜੀਆਂ ਲੈ ਕੇ ਜਾਂਦੀਆਂ?
ਤੌੜਿਆਂ ਨਾਲ ਬੁੜੀਆਂ ਲੈ ਕੇ ਜਾਂਦੀਆਂ।
ਤੇ ਜਿਹੜਾ ਪਸ਼ੂਆਂ ਵਗੈਰਾ ਨੂੰ ਪਾਣੀ ਪਿਆਉਣਾ ਸੀ?
ਉਹ ਵੀ ਪਸ਼ੂਆਂ ਨੂੰ ਬਸ ਇੱਥੇ ਖੇਲ ਬਣਾਈ ਸੀ।
ਅੱਛਾ।
ਖੇਲ ਵਿੱਚ ਪੀ ਲੈਂਦੇ, ਜਾਂਦੇ ਹੋਏ ਕਰਦੇ, ਆਉਂਦੇ ਕਰਦੇ ਜਾਂਦੇ।
ਤੇ ਇਹ ਫਿਰ ਉਹ ਹੈਗਾ ਲੋਕ ਪਿੰਡ ਚੋਂ ਪਸ਼ੂਆਂ ਨੂੰ ਇੱਥੇ ਲਿਆ ਕੇ ਪਿਆ ਲੈਂਦੇ ਪਾਣੀ, ਜਿਹੜੇ ਮੱਝਾਂ ਮੁੱਝਾਂ ਸੀ?
ਕੋਈ ਇੱਥੇ ਪਿਆ ਲੈਂਦਾ, ਕੋਈ ਉੱਥੇ ਵੀ, ਜਿਹੜੀ ਖੇਲ, ਬੰਦੇ ਵੀ ਫੇਰ ਲੈਂਦੇ ਇਹਨੂੰ।
ਅੱਛਾ, ਬੰਦੇ ਵੀ ਫੇਰ ਲੈਂਦੇ।
ਬੰਦੇ ਵੀ ਫੇਰ ਲੈਂਦੇ।
ਤੇ ਪਾਣੀ ਇਹਦਾ ਵਧੀਆ ਸੀ ਖੂਹ ਦਾ?
ਮਾਂ ਦਾ ਹਿਸਾਬ ਹੀ ਨਹੀਂ ਸੀ ਕੋਈ, ਠੰਡਾ ਇੰਨਾ।
ਹਾਂ।
ਤੇ ਮਿੱਠਾ ਪਾਣੀ।
ਠੀਕ ਹੈ।
ਹਾਂ, ਇਹ ਸਾਰੇ ਆਪਣੇ ਰਮਦਾਸੀਆਂ ਦੀਆਂ, ਮਜ਼੍ਹਬੀਆਂ ਦੀਆਂ, ਸਾਰਿਆਂ ਦੀਆਂ ਨਾਲਾਂ ਲੱਗੀਆਂ ਸੀਆਂ।
ਹਾਂ। ਹਾਂ, ਹਾਂ। ਠੀਕ ਹੈ।
ਤੇ ਉਹਨਾਂ ਦੀ ਅੱਡ ਨਾਲ ਸੀ।
ਠੀਕ ਹੈ।
ਉਹਨਾਂ ਨੂੰ ਬੋਕਾ ਅੱਡ ਸੁੱਟਣ ਦਾ ਝੋਰ।
ਠੀਕ ਹੈ।
ਉਦੋਂ ਭਰ ਲੈਂਦੇ।
ਠੀਕ ਹੈ।
ਤੇ ਦੂਜਿਆਂ ਨੂੰ ਅੱਡ ਸੁੱਟਦਾ, ਆਪਾਂ ਨੂੰ ਜ਼ਿਮੀਂਦਾਰਾਂ ਨੂੰ ਅੱਡ ਪਾਈ ਜਾਂਦਾ।
ਠੀਕ ਹੈ।
ਹਾਂ, ਸਾਰੀਆਂ ਨਾਲਾਂ ਸਾਰੇ ਪਿੰਡ ਦੀਆਂ ਐਂ ਚੱਲੀ ਜਾਂਦਾ ਪਾਣੀ ਦਾ।
ਠੀਕ ਹੈ।
ਹਾਂ।
ਤੇ ਇਹ ਫਿਰ ਕਦੋਂ ਕੁ ਤੱਕ ਭਰਦੇ ਰਹੇ ਪਾਣੀ ਇਹ?
ਪਾਣੀ ਇਹ ਜਿਹੜੀ ਹੁਣ ਤਾਂ ਇਹ ਬੰਦਾ ਗਿਆ ਵੀ 50 ਵਰਿਆਂ ਦੇ ਵੀ 60 ਹੋ ਗਏ ਹੋਣਗੇ।
ਅੱਛਾ।
ਹਾਂ।
ਉਦੋਂ ਬਾਅਦ ਖੜ ਗਿਆ ਸੀ?
ਉਦੋਂ ਬਾਅਦ ਤਾਂ ਫਿਰ ਆਹ ਲਾ ਲਈਆਂ ਨਾ ਆਪਣੀਆਂ ਮੋਟਰਾਂ।
ਮੋਟਰਾਂ। ਅੱਛਾ।
ਹਾਂ, ਨਲਕੇ ਲਾ ਲਏ।
ਨਲਕੇ ਲਾ ਲਏ।
ਨਲਕੇ ਬਾਹਲੇ ਲਾ ਲਏ, ਫਿਰ ਹਰੇਕ ਨੇ ਨਲਕਾ ਲਾ ਲਿਆ।
ਠੀਕ ਹੈ।
ਹਾਂ, ਫਿਰ ਇਹਨੂੰ ਛੱਡ ਕੇ ਖੜਾ।
ਠੀਕ ਹੈ।
ਹਾਂ।
ਨਾ, ਉਦੋਂ ਜਦੋਂ ਖੂਹ ਲਾਇਆ, ਉਦੋਂ ਨਲਕੇ ਹੈ ਨਹੀਂ ਸੀ?
ਨਾ, ਉਦੋਂ ਕੋਈ ਨਲਕਾ ਨਹੀਂ, ਇੱਕ ਤਾਂ ਸੀਗਾ ਗੁਰਦੁਆਰੇ।
ਠੀਕ ਹੈ।
ਇੱਕ ਆਪਣਾ ਵੱਡੀ ਸਾਈ ਤੇ।
ਅੱਛਾ।
ਇੱਕ ਆਪਣਾ ਜਿੱਥੇ ਬੰਤ ਕਾ ਘਰ ਹੈਗਾ, ਉੱਲੀ ਸਾਈ ਤੇ ਬਾਹਮਣਾਂ ਦਾ। ਤਿੰਨ ਨਲਕੇ ਸੀ ਸਾਰੇ ਪਿੰਡ 'ਚ।
ਠੀਕ ਹੈ।
ਤਿੰਨ ਹੀ ਸੀ ਜਦੋਂ ਪਹਿਲਾਂ, ਫਿਰ ਖੂਹ ਲਾਇਆ ਫਿਰ।
ਠੀਕ ਹੈ।
ਹਾਂ।
ਅੱਛਾ, ਇਹ ਖੂਹ ਤੋਂ ਹੀ ਫਿਰ ਸਾਰਾ ਪਿੰਡ ਪਾਣੀ ਭਰਦਾ ਸੀ?
ਖੂਹ ਤੋਂ ਭਰਦਾ ਸਾਰਾ।
ਤੇ ਇਹ ਜਿਹੜਾ ਇੱਕ ਹੋਰ ਖੂਹ ਆਪਣੇ ਪਿੰਡ ਲੱਗਿਆ ਹੋਇਆ, ਉਹ ਕਦੋਂ ਦਾ ਹੈ?
ਉਹ ਉੱਧਰ ਦਾ ਟੋਭੇ ਤੇ।
ਹਾਂ ਹਾਂ।
ਉਹਦਾ ਬਾਹਲੇ ਚਿਰ ਦਾ।
ਉਹ ਇਹ ਤੋਂ ਪਹਿਲਾਂ ਵੀ ਲਾਇਆ ਸੀ?
ਇਹ ਤੋਂ ਪਹਿਲਾਂ ਦਾ।
ਅੱਛਾ, ਉਹ ਦੋਨੇ ਖੂਹਾਂ ਤੋਂ ਭਰਦੇ ਸੀ ਪਾਣੀ?
ਇਹ ਦੋਨਾਂ ਦੇ।
ਅੱਛਾ, ਇੱਧਰ ਦਾ ਮਤਲਬ ਅੱਧਾ ਪਿੰਡ ਇਹ ਤੋਂ ਭਰ ਲੈਂਦਾ ਸੀ, ਦੂਜਾ ਪਿੰਡ ਉਦੋਂ ਭਰ ਲੈਂਦਾ ਸੀ।
ਫਿਰ ਦੂਜਾ ਉਹ ਫਿਰ ਤਾਂ ਇਸੇ ਤੋਂ ਭਰਨ ਲੱਗ ਗਏ ਸਾਰੇ।
ਅੱਛਾ, ਇਹਦਾ ਪਾਣੀ ਵਧੀਆ ਸੀ?
ਉਹ ਪਾਣੀ, ਇਹਦਾ ਵਧੀਆ ਸੀ ਪਾਣੀ।
ਠੀਕ ਹੈ।
ਉਹਦਾ ਪਾਣੀ ਨਰਮ ਸੀ।
ਪਾਣੀ ਨਰਮ ਸੀ ਉਹ।
ਹਾਂ, ਇਹਦਾ ਵਧੀਆ ਸੀ ਪਾਣੀ।
ਠੀਕ ਹੈ।
ਪਹਿਲਾਂ ਬੁੜੇ ਗੱਲਾਂ ਕਰਦੇ ਹੁੰਦੇ।
ਹਾਂਜੀ।
ਪਹਿਲਾਂ ਉੱਭੇ ਨਾਲ ਸਾਂਝਾ ਲਾਇਆ ਸੀ ਸਾਡੇ ਪਿੰਡ ਨੇ।
ਠੀਕ ਹੈ।
ਉੱਥੋਂ ਬੁੜੀਆਂ ਉੱਥੋਂ ਪਾਣੀ ਲਿਆਉਂਦੀਆਂ, ਜਦੋਂ ਥੋੜੇ ਬੰਦੇ ਸੀ ਆਏ ਸੀ ਉਦੋਂ।
ਠੀਕ ਹੈ।
ਉਦੋਂ ਥੋੜੇ ਹੀ ਬੰਦੇ ਸੀ ਇੱਥੇ, ਥੋੜੇ ਘਰ ਹੀ ਸੀ।
ਠੀਕ ਹੈ।
ਉਦੋਂ ਉੱਭਿਓਂ ਲਿਆਉਂਦੇ, ਫਿਰ ਉੱਭੇ ਨਾਲ ਖਟਬਟ ਹੋ ਗਈ ਜਦੋਂ, ਫਿਰ ਇੱਥੇ ਲਾ ਲਿਆ। ਪਹਿਲਾਂ ਉਹ ਲਾਇਆ।
ਅੱਛਾ, ਫਿਰ ਇੱਥੇ ਲਾ ਲਿਆ।
ਉੱਥੇ ਲਾ ਲਿਆ, ਫਿਰ ਇੱਥੇ ਲਾ ਲਿਆ।
ਠੀਕ ਹੈ।
ਹਾਂ।
ਤੇ ਉਦੋਂ ਫਿਰ ਖੇਤਾਂ 'ਚ ਵੀ ਖੂਹ ਲੱਗੇ ਹੋਏ ਸੀ ਕਿ ਖੇਤਾਂ 'ਚ ਕੀ ਪਾਣੀ ਦਾ ਪ੍ਰਬੰਧ ਸੀ?
ਖੇਤਾਂ 'ਚ ਕੁਝ ਨਹੀਂ ਸੀ।
ਤੇ ਉਦੋਂ ਫਿਰ ਫਸਲ ਕਾਹਦੇ ਨਾਲ ਹੁੰਦੀ ਸੀ?
ਫਸਲ ਤਾਂ ਕੱਸੀ ਦੇ ਪਾਣੀ ਨਾਲ ਹੀ।
ਅੱਛਾ, ਕੱਸੀ ਪਾਣੀ ਆ ਗਿਆ ਸੀ ਉਦੋਂ ਕੱਸੀ ਦਾ?
ਕੱਸੀ ਦਾ ਹੈਗਾ ਸੀ ਪਾਣੀ।
ਅੱਛਾ, ਜੇ ਆ ਜਾਂਦਾ ਤਾਂ ਮਤਲਬ ਉਹ ਲਾਉਂਦੇ ਨਹੀਂ।
ਬਸ ਕਿਸੇ ਦਾ ਕਿੱਲਾ ਲਾਉਂਦਾ, ਕਿਸੇ ਦੇ 2 ਕਿੱਲੇ, ਕਿਸੇ ਦਾ ਕਿੱਲਾ, ਕਿਸੇ ਦੇ 2 ਕਿੱਲੇ।
ਠੀਕ ਹੈ।
ਬਸ ਐਂ ਸੀ, ਪਾਣੀ ਥੋੜਾ ਸੀ, ਬੁਰੇ ਹਾਲ ਬਣ ਕੇ ਦਿਹਾੜੇ।
ਤੇ ਮਤਲਬ ਉਹਦਾ ਸਾਰਾ ਖੇਤ ਵੇਚ ਜਾਂਦਾ ਸੀ ਕਿ ਵੇਚਦਾ ਨਹੀਂ ਸੀ?
ਨਾ, ਸਾਰਾ ਨਹੀਂ ਵੇਚਦਾ ਸੀ।
ਅੱਛਾ।
ਅੱਧੀ ਫਸਲ ਹੀ ਹੁੰਦੀ ਸੀ, ਅੱਧੇ ਦਾ ਸਿਆਲ 'ਚ ਕਪਾਹਾਂ ਵਾਲੇ ਤਾਂ ਊਂ ਹੀ ਪਏ ਰਹਿੰਦੇ।
ਠੀਕ ਹੈ।
ਕਪਾਹਾਂ ਦਾ ਬੀਜ ਨਹੀਂ ਕੋਈ, ਕਣਕ ਬੀਜ ਲਈ ਜਾਂ ਕਿਸੇ ਸਰੋਂ ਬੀਜ ਲਈ, ਪਾਣੀ ਆਉਂਦਾ ਹੀ ਸੀ।
ਅੱਛਾ।
ਹਾਂ।
ਤੇ ਪਾਣੀ ਦਾ ਤੋੜਾ ਸੀ ਮਤਲਬ?
ਬਾਹਰ ਜਿੰਨਾ ਕਹਿੰਦੇ, ਪੀਣ ਵਾਲਾ ਪਾਣੀ ਪਿੰਡੋਂ ਲਿਆਂਦੇ ਕਣਕ ਵੱਢਣ ਵਾਲੇ।
ਠੀਕ ਹੈ। ਤੇ ਮੀਂਹ ਵਗੈਰਾ ਪੈਂਦੇ ਸੀ, ਮੀਂਹ?
ਮੀਂਹ ਬਥੇਰੇ।
ਅੱਛਾ, ਮੀਂਹ ਬਹੁਤ ਪੈਂਦੇ ਸੀ।
ਮੀਂਹਾਂ ਨਾਲ ਹੀ ਹੁੰਦੀ ਬਸ।
ਅੱਛਾ, ਫਸਲ ਹੋ ਜਾਂਦੀ ਸੀ ਮੀਂਹਾਂ ਠੀਕ ਹੈ।
ਹਾਂ, ਮੀਂਹਾਂ ਨਾਲ ਹੀ ਹੁੰਦੀ।
ਤੇ ਉਦੋਂ ਟਰੈਕਟਰ ਜਦੋਂ ਖੂਹ ਤੇ ਹੁਣ ਸੁਰਤ ਆਈ, ਉਦੋਂ ਟਰੈਕਟਰ ਹੈਗਾ ਸੀ ਆਪਣੇ ਪਿੰਡ ਕਿਸੇ ਦੇ?
ਨਾ, ਨਾ।
ਹੈ ਨਹੀਂ ਸੀ?
ਨਹੀਂ, ਨਹੀਂ ਤੇ।
ਅੱਛਾ, ਉਦੋਂ ਬਾਅਦ ਆਏ ਆ?
ਡੇਢ ਬਾਅਦ ਆਏ ਆ।
ਪਹਿਲਾਂ ਬਲਦਾਂ ਨਾਲ ਹੀ ਹੁੰਦੀ ਸੀ ਖੇਤੀ?
ਪਹਿਲਾਂ ਬਲਦਾਂ ਵਾਲੀ ਖੇਤੀ।
ਅੱਛਾ, ਠੀਕ ਹੈ।
ਪਹਿਲਾਂ ਤਾਂ ਜਿਹੜੀ ਖੂਹ ਟਰੈਕਟਰਾਂ ਵੀ ਉਦੋਂ ਹੀ ਆਉਣ ਲੱਗੇ ਨੇ, ਤੇ ਮੈਨੂੰ ਲੱਗਦਾ ਵੀ ਮੈਂ 60 ਸਾਲ ਦਾ ਹੋਊਂਗਾ, ਹਨਾ।
ਠੀਕ ਹੈ।
ਹਾਂ, 40-45 ਸਾਲ ਟਰੈਕਟਰ ਨੂੰ ਆਉਣ ਲੱਗੇ, 50।
ਉਦੋਂ ਅਸੀਂ ਲਿਆਂਦਾ ਸੀ ਟਰੈਕਟਰ।
ਠੀਕ ਹੈ।
60 ਕਰਾਰ ਦੇ।
ਠੀਕ ਹੈ, ਠੀਕ ਹੈ।
ਫਿਰ ਤਾਂ ਟਰੈਕਟਰ ਆਮ ਹੀ ਆ ਗਏ ਮਗਰੋਂ ਤਾਂ ਫਿਰ।
ਠੀਕ ਹੈ।
ਹਾਂ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਤੇ ਬਾਬਾ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਖੂਹ ਬਾਰੇ, ਤੇ ਅਸੀਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਪਿੰਡ ਦੀ ਇਹ ਵਿਰਾਸਤ ਨੂੰ ਸੰਭਾਲਿਆ ਹੈ। ਤੇ ਧੰਨਵਾਦ ਜੀ।